ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੀ ਜ਼ਿੰਦਗੀ ਨੂੰ Enjoy ਕਰ ਰਹੇ ਹੋਵੋਗੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਰਸਮ ਅਨੁਸਾਰ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਰੱਖੇ ਪਰਮਾਤਮਾ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ, ਜਿਨ੍ਹਾਂ ਦੇ ਬੱਚੇ ਨੇ ਉਹਨਾਂ ਨੂੰ ਸੁਮੱਤ ਬਖਸ਼ੇ ਪਰਮਾਤਮਾ, ਦੇਸ਼ਾਂ ਵਿਦੇਸ਼ਾਂ 'ਚ ਜਿਸ ਪਰਪਸ ਲਈ ਬੱਚਿਆਂ ਨੂੰ ਭੇਜਿਆ ਉਸ ਪਰਪਸ ਵਿੱਚ ਕਾਮਯਾਬ ਹੋਣ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਈ ਹਾਂ ਮੈਂ ਕਿ ਮਾਈਕਰੋਵੇਵ ਜਿਹੜਾ ਹੈ ਉਹ ਤਕਰੀਬਨ ਅੱਜ ਕੱਲ੍ਹ ਹਰ ਘਰ 'ਚ ਹੈ। ਪਹਿਲਾਂ ਤਾਂ ਅਸੀਂ ਇਹ ਵਹਿਮ ਕੱਢ ਦਈਏ ਕਿ ਮਾਈਕਰੋਵੇਵ 'ਚ ਖਾਣਾ ਗਰਮ ਕਰਨਾ ਹਾਨੀਕਾਰਕ ਹੁੰਦਾ, ਇਹ ਹੁੰਦਾ। ਆਪਾਂ ਮੈਂ ਕਾਫੀ ਇਹਦੇ 'ਤੇ ਸਟੱਡੀ ਕੀਤੀ, ਐਸਾ ਕੁਝ ਨਹੀਂ ਹੁੰਦਾ ਗਾ, ਠੀਕ ਹੈ। ਸੋ ਜੇ ਤੁਸੀਂ ਮਾਈਕਰੋਵੇਵ ਰੱਖਿਆ ਹੋਇਆ ਘਰ 'ਚ ਤਾਂ ਇੱਕ ਪ੍ਰੋਬਲਮ ਸਭ ਤੋਂ ਵੱਡੀ ਹੁੰਦੀ ਹੈ ਸਾਡੀ ਇਹਨੂੰ ਸਾਫ਼ ਕਰਨਾ। ਤੇ ਅੱਜ ਅਸੀਂ ਇਸੇ ਬਾਰੇ ਗੱਲ ਕਰਾਂਗੇ ਕਿ ਮਾਈਕਰੋਵੇਵ ਦੀ ਸਫਾਈ ਕਿਵੇਂ ਕਰੀਏ। ਤੇ ਮੈਂ ਨਾ ਐਕਚੁਅਲੀ ਕਰ ਰਹੀ ਸੀਗੀ ਤੇ ਕਰਦੇ ਕਰਦੇ ਮੈਨੂੰ ਖਿਆਲ ਆਇਆ ਵੀ ਇਹ ਤਾਂ ਸ਼ੇਅਰ ਕਰਨੀ ਚਾਹੀਦੀ ਹੈ ਆਪਣੀ ਭੈਣਾਂ ਦੇ ਨਾਲ ਕਿ ਆਪਾਂ ਕਿਵੇਂ ਮਾਈਕਰੋਵੇਵ ਨੂੰ ਸਾਫ਼ ਕਰਨਾ ਹੈ, ਠੀਕ ਹੈ। ਸੋ ਆਪਾਂ ਇਹਨੂੰ ਜਦੋਂ ਆਪਾਂ ਇਹਨੂੰ ਵਰਤਦੇ ਹਾਂ ਨਾ, ਬੇਸਿਕਲੀ ਜਦੋਂ ਇਹਨੂੰ ਯੂਜ਼ ਕਰਦੇ ਹਾਂ, ਤੇ ਜਿਹੜਾ ਵੀ ਖਾਣਾ ਇਹਦੇ 'ਚ ਰੱਖਦੇ ਹਾਂ ਉਹਦੇ ਥੋੜ੍ਹੇ ਬਹੁਤੇ ਉੱਡ ਕੇ ਹੈ ਨਾ ਪਾਰਟੀਕਲਸ ਆਸੇ-ਪਾਸੇ ਲੱਗ ਹੀ ਜਾਂਦੇ ਆ, ਜਿੰਨਾ ਮਰਜ਼ੀ ਤੁਸੀਂ ਕਰ ਲਓ, ਕਿਉਂਕਿ ਉਹ ਤਾਂ ਇੱਕ ਨੈਚੁਰਲ ਪ੍ਰੋਸੈਸ ਹੈ। ਜਦੋਂ ਆਪਾਂ ਇਹ 'ਚ ਇਹਨੂੰ ਕੁੱਕ ਕਰਾਂਗੇ ਤਾਂ ਢੱਕ ਕੇ ਨਹੀਂ ਕਰਦੇ ਜੇ ਆਪਾਂ ਮੰਨ ਲਓ, ਤੇ ਜੇ ਤਾਂ ਤੁਸੀਂ ਢੱਕ ਕੇ ਕਰਦੇ ਹੋ then it's okay, ਪਰ ਸਾਰੀਆਂ ਚੀਜ਼ਾਂ ਢੱਕ ਕੇ ਨਹੀਂ ਕਰਦੇ ਆਪਾਂ, ਜਿਵੇਂ ਕਟੋਰੀਆਂ ਵਗੈਰਾ ਦੇ ਢੱਕਣ ਵੀ ਨਹੀਂ ਹੁੰਦੇਗੇ, ਵੱਡੇ ਡੋਂਗੇ ਦੇ ਤਾਂ ਹੁੰਦੇ ਆ। ਸੋ ਇਹਦੇ ਵਿੱਚ ਥੋੜ੍ਹਾ ਬਹੁਤਾ ਜਿਹੜਾ ਉਹ ਲੱਗ ਜਾਂਦਾ ਆਸੇ-ਪਾਸੇ, ਤੇ ਕਈ ਵਾਰੀ ਬਾਈ ਐਕਸੀਡੈਂਟਲੀ ਹੋ ਜਾਂਦਾ ਕਿ ਅਸੀਂ ਰੱਖ ਕੇ ਭੁੱਲ ਗਏ ਜਾਂ ਕੁਛ ਹੋਰ ਹੋ ਗਿਆ, ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਹੈ ਨਾ। ਸੋ ਅੱਜ ਅਸੀਂ ਇਹਨੂੰ ਸਾਫ਼ ਕਰਨ ਦਾ ਤਰੀਕਾ ਸਿੱਖਾਂਗੇ। ਇਹਨੂੰ ਸਾਫ਼ ਕਰਨਾ ਬਹੁਤ ਹੀ ਸੌਖਾ ਹੈ, ਠੀਕ ਹੈ। ਸਭ ਉਹਦੇ ਵਾਸਤੇ ਸਾਨੂੰ ਕੀ ਚਾਹੀਦਾ ਹੈ? ਸਾਨੂੰ ਚਾਹੀਦਾ ਸਿਰਕਾ, ਚਿੱਟਾ ਸਿਰਕਾ ਮੇਰੇ ਕੋਲ, ਠੀਕ ਹੈ। ਅਗਰ ਤੁਹਾਡੇ ਕੋਲ ਸਿਰਕਾ ਨਾ ਹੋਵੇ ਤੁਸੀਂ ਨਿੰਬੂ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਤੁਸੀਂ ਨਿੰਬੂ ਨਾਲ ਕਰਨਾ ਜਾਂ ਤੁਸੀਂ ਸਿਰਕੇ ਨਾਲ ਕਰਨਾ ਹੈ। ਤਾਂ ਮੇਰੇ ਕੋਲ ਇਹ ਸਿਰਕਾ ਹੈਗਾ ਸੀ, ਇਸ ਲਈ ਮੈਂ ਸਿਰਕਾ ਲੈ ਲਿਆ। ਤੇ ਇੱਕ ਆਪਾਂ ਕਟੋਰੀ ਲੈਣੀ ਹੈ ਜਿਹੜੀ ਨਾਰਮਲ, ਜਿਹਦੇ 'ਚ ਆਪਾਂ ਮਾਈਕਰੋਵੇਵ ਸੇਫ ਹੈ, ਜਿਹਦੇ 'ਚ ਤੁਸੀਂ ਕੋਈ ਵੀ ਹੋਰ ਕੁਕਿੰਗ ਕਰਦੇ ਹੋ, ਉਹ ਭਾਂਡਾ ਲੈ ਲੈਣਾ। ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ, ਮੈਂ ਜ਼ਿਆਦਾ ਨਹੀਂ ਪਾਉਂਗੀ ਕਿਉਂਕਿ ਮੈਂ ਆਲਰੇਡੀ ਸਾਫ਼ ਕਰ ਚੁੱਕੀ, ਮੇਰੀ ਸੈਕਿੰਡ ਟਾਈਮ ਹੋ ਜਾਊਗਾ ਇਹ ਅੱਜ ਹੀ। ਤੇ ਇਹਦੇ ਵਿੱਚ ਤੁਸੀਂ ਜ਼ਿਆਦਾ ਦੀ ਲੋੜ ਵੀ ਨਹੀਂ ਪੈਂਦੀ ਗੀ, ਠੀਕ ਹੈ। ਇਹਦੇ ਵਿੱਚ ਤੁਸੀਂ ਸਿਰਕਾ ਪਾ ਕੇ ਜਾਂ ਤੁਸੀਂ ਨਿੰਬੂ ਪਾਣੀ ਲੈ ਲਿਓ, ਉਹ ਪਾ ਕੇ ਤੇ ਇਹਦੇ ਵਿੱਚ ਰੱਖਣਾ ਹੈ ਤੇ ਇਹਨੂੰ ਔਨ ਕਰਨਾ ਹੈ। ਤੀਹ ਸੈਕਿੰਡ ਲਈ ਔਨ ਕਰ ਦੇਣਾ। ਤੀਹ ਸੈਕਿੰਡ ਦੇ ਵਿੱਚ ਉਹ 'ਚ ਬੋਇਲ ਆ ਜਾਊਗਾ, ਜਿਹੜਾ ਆਪਾਂ ਵਿੱਚ ਰੱਖਿਆ ਨਾ ਇਹਦੇ ਸਿਰਕਾ, ਉਹ ਉਬਲਣਾ ਸ਼ੁਰੂ ਹੋ ਜਾਊਗਾ। ਉਹਦਾ ਬੋਇਲ ਹੋਣਾ ਜ਼ਰੂਰੀ ਹੈ। ਅਗਰ ਉਹ ਥੋੜ੍ਹਾ ਵੱਧ ਹੋਇਆ, ਤੀਹ ਸੈਕਿੰਡ 'ਚ ਨਾ ਬੋਇਲਿੰਗ ਆਈ, ਤਾਂ ਤੁਸੀਂ ਫਿਰ ਉਸ ਤੋਂ ਵੱਧ ਟਾਈਮ ਲਾ ਲਿਓ। ਮਤਲਬ ਉਹਦੇ ਵੇਪਰਸ ਨਿਕਲ ਕੇ ਆਸੇ-ਪਾਸੇ ਲੱਗਣੀ ਚਾਹੀਦੀ ਹੈ। ਇੱਥੇ ਵੀ ਇੱਕ ਧੁੰਦ ਜਿਹੀ ਆ ਜਾਊਗੀ ਤਾਂ ਸਾਨੂੰ ਪਤਾ ਲੱਗ ਜਾਊਗਾ ਕਿ ਹੋ ਗਿਆ ਇਹ, ਠੀਕ ਹੈ। ਸੋ ਇੱਥੇ ਆਉਣਾ ਸ਼ੁਰੂ ਹੋ ਜਾਊਗਾ। ਸੋ ਇਹਨੂੰ ਸਾਫ਼ ਰੱਖਣ ਵਾਸਤੇ ਅਗਲਾ ਕੰਮ ਅਸੀਂ ਕੀ ਕਰਾਂਗੇ? ਦੇਖੋ, ਤੀਹ ਸੈਕਿੰਡ 'ਚ ਮੇਰੀ ਪੂਰੀ ਬੋਇਲਿੰਗ ਹੈ ਜਿਹੜੀ ਹੋਣੀ ਸ਼ੁਰੂ ਹੋ ਗਈ। ਦੇਖੋ, ਹੁਣ ਤਾਂ ਸ਼ਾਇਦ ਦਿਖੂਗਾ ਵੀ ਨਹੀਂ, ਠੀਕ ਹੈ। ਪੂਰੀ ਇਹਦੇ ਅੰਦਰ ਬੋਇਲਿੰਗ ਹੋ ਗਈ ਤੇ ਹੁਣ ਇਹਨੂੰ ਅਸੀਂ ਕੱਢ ਲਾਂਗੇ।
ਤੇ ਲਓ ਜੀ, ਇਹਨੂੰ ਅਸੀਂ ਇਹਦੇ ਚੋਂ ਕੌਲੀ ਨੂੰ ਕੱਢ ਲਾਂਗੇ ਤੇ ਇਹਦੇ ਨਾਲ ਹੀ ਤੁਸੀਂ ਇਸ ਤਰ੍ਹਾਂ, ਮੇਰੇ ਕੋਲ ਇਹ ਹੈਗਾ ਵਾਈਪ ਵਾਈਪ ਤੁਹਾਡੇ ਕੋਲੇ ਨਾ ਹੋਵੇ ਤਾਂ ਤੁਸੀਂ ਕੋਈ ਵੀ ਸੌਫਟ, ਇਹਨੂੰ ਕੱਢਣ ਨਾਲੋਂ ਵੀ ਪਹਿਲਾਂ ਸਾਡੇ ਲਈ ਨਾ ਆਹ ਜ਼ਰੂਰੀ ਹੈ ਕਿ ਜਿਹੜਾ ਇਹਦੇ ਵੇਪਰਸ ਆਏ ਆ ਉਹ ਵੇਸਟ ਨਾ ਹੋਣ, ਕਿਉਂਕਿ ਹਲ ਫੇਰ ਹੀ ਇਹ ਸਾਫ਼ ਹੋਊਗਾ। ਤੇ ਉਹਦੇ ਨਾਲ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਸਾਫ਼ ਕਰ ਲੈਣਾ ਆਪਾਂ, ਠੀਕ ਹੈ। ਤੇ ਫਿਰ ਆਪਾਂ ਕੌਲੀ ਨੂੰ ਬਾਹਰ ਕੱਢ ਕੇ ਫਟਾਫਟ ਇਹਦੇ ਅੰਦਰ ਇਹ ਕੱਪੜਾ ਇਦਾਂ ਚਲਾ ਦੇਣਾ ਜਿਹੜਾ ਆਪਾਂ ਰੱਖਿਆ ਹੋਇਆ ਸਾਰੇ ਪਾਸੇ, ਠੀਕ ਹੈ। ਲਓ, ਛੱਤ ਤੇ ਵੀ, ਕਿਉਂਕਿ ਉਹ ਜਿਹੜੇ ਪਾਰਟੀਕਲਸ ਲੱਗ ਜਾਂਦੇ ਨੇ ਅੰਦਰ ਤੱਕ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਜੇ ਤੁਹਾਨੂੰ ਲੱਗੇ ਕਿ ਜ਼ਿਆਦਾ ਗੰਦਾ ਹੈ, ਜਿਵੇਂ ਹੁਣ ਮੈਂ ਤਾਂ ਕਿਉਂਕਿ ਕਰਕੇ ਹਟੀ ਹਾਂ ਤਾਂ ਨਹੀਂ ਹੈਗਾ ਗੰਦਾ, ਮਾੜਾ ਮੋਟਾ ਫਿਰ ਵੀ ਆਇਆ, ਦੂਜੀ ਵਾਰ ਵੀ ਆ ਗਿਆ ਦੇਖੋ, ਤਾਂ ਤੁਸੀਂ ਇਹਦੀ ਇਹ ਪਲੇਟ ਚੱਕ ਲੈਣੀ ਹੈ ਤੇ ਇਹਨੂੰ ਇਹ ਪਲੇਟ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਇਹਨੂੰ ਵੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਭਾਵੇਂ ਆਪਾਂ ਭਾਂਡੇ 'ਚ ਪਾ ਕੇ ਧਰਦੇ ਹਾਂ, ਪਰ ਇਹਦੀ ਜਿਹੜੀ ਮੂਵਮੈਂਟ ਹੈ ਉਹ ਤੁਹਾਡੀ ਸਹੀ ਨਹੀਂ ਰਹਿੰਦੀ ਜੇ ਤੁਹਾਡੀ ਇਹ ਟਰੇ ਜਿਹੜੀ ਹੈ ਉਹ ਸਾਫ਼ ਨਾ ਹੋਵੇ, ਠੀਕ ਹੈ। ਸੋ ਇਹਨੂੰ ਕੱਢ ਲਿਆ ਆਪਾਂ, ਮੈਂ ਬੰਦ ਕਰਦਾ ਹੁਣ। ਤੇ ਲਓ ਜੀ, ਹੁਣ ਇਹਨੂੰ ਅੰਦਰੋਂ ਜਿੱਥੇ ਟਰੇ ਚੱਲਦੀ ਹੈ ਉਹ ਪੁਆਇੰਟਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਆਪਾਂ ਤੇ ਸਾਰੇ ਪਾਸੇ ਇਹਨੂੰ ਚਲਾ ਦੇਣਾ ਕੱਪੜੇ ਨੂੰ, ਵਿੱਚ ਐਨ ਲਿਸ਼ਕਣ ਲੱਗ ਜੂਗਾ ਤੁਹਾਡਾ। ਇੱਕ ਮਿੰਟ ਦੀ ਹੋਈ ਸਫਾਈ ਹੈ ਇਹਦੀ ਬਸ, ਇਸ ਤੋਂ ਵੱਧ ਟਾਈਮ ਨਹੀਂ ਲੈਂਦਾ ਇਹ। ਐਨੀ ਟਾਈਮ ਤੁਸੀਂ ਬੇਸ਼ੱਕ ਨਾ ਇਹ ਜਿਹੜਾ ਸਿਰਕਾ ਹੈ ਇਹਨੂੰ ਦੁਬਾਰਾ ਦੁਬਾਰਾ ਯੂਜ਼ ਕਰ ਲਓ ਜੇ ਤੁਹਾਡਾ ਬਚ ਜਾਂਦਾ ਹੈ, ਕਿਉਂਕਿ ਬਚਣਾ ਹੀ ਹੈ, ਲੱਗਦਾ ਤਾਂ ਕਿੰਨਾ ਕੁ ਇਹਦੇ 'ਚ। ਲਓ, ਹਲੇ ਵੀ ਮੈਂ ਦੂਜੀ ਵਾਰ ਕੀਤਾ ਫਿਰ ਵੀ ਥੋੜ੍ਹਾ ਥੋੜ੍ਹਾ ਹੋਇਆ। ਤੇ ਆਹ ਏਰੀਆ ਜਿਹੜਾ ਹੈਗਾ, ਜਿਹੜਾ ਇਹਦਾ ਢੱਕਣ ਵਾਲਾ ਏਰੀਆ ਹੈ, ਮੈਂ ਨੇੜੇ ਕਰ ਦਿੰਦੀ ਹਾਂ, ਠੀਕ ਹੈ। ਇਹ ਏਰੀਆ ਜਿਹੜਾ ਆਹ ਆਹ ਵਾਲੀ ਬੈਲਟ ਜਿਹੜੀ ਇਹਦੀ ਸਾਰੀ ਬਾਊਂਡਰੀ ਤੇ ਜਿਹੜੀ ਇਹਦੀ ਇੱਥੇ ਬੰਦ ਹੋਣਾ ਜੀ ਨਹੀਂ, ਉਹ ਉਹਦੇ ਤੇ ਤਾਂ ਬਿਲਕੁਲ ਵੀ ਤੁਹਾਡੇ ਕੋਈ ਵੀ ਚੀਜ਼ ਨਹੀਂ ਲੱਗੀ ਹੋਣੀ ਚਾਹੀਦੀ, ਕਿਉਂਕਿ ਉਹਦੇ ਨਾਲ ਫਿਰ ਜੇ ਸਪੇਸ ਰਹਿ ਜੂਗੀ ਇਹਨੂੰ ਬੰਦ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਵੀ, ਤਾਂ ਰੇਜ਼ ਦੇ ਲੀਕ ਹੋਣ ਦਾ ਚਾਂਸ ਰਹਿੰਦਾ, ਤਾਂ ਉਹ ਆਪਾਂ ਨਹੀਂ ਕਰਨਾ ਹੈਗਾ। ਇਸ ਕਰਕੇ ਇਹਨੂੰ ਤਾਂ ਚੰਗੀ ਤਰ੍ਹਾਂ ਹਮੇਸ਼ਾ ਹੀ ਸਾਫ਼ ਰੱਖਣਾ। ਹੁਣ ਤੁਸੀਂ ਵਿੱਚੋਂ ਦੇਖੋ ਪੂਰਾ ਐਨ ਲਿਸ਼ਕਣ ਲੱਗ ਗਿਆ ਅੰਦਰੋਂ। ਹੁਣ ਲਾਈਟ ਵੀ ਬੰਦ ਹੈ ਇਹਦੀ, ਫਿਰ ਵੀ ਤੁਸੀਂ ਦੇਖੋ ਐਨ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਬਸ ਇੰਨਾ ਹੀ ਕੰਮ ਕਰਨਾ ਆਪਾਂ ਤੇ ਮਾਈਕਰੋਵੇਵ ਜਿਹੜਾ ਸਾਡਾ ਉਹ, ਨਾਲੇ ਤਾਂ ਤੁਹਾਡਾ ਇਹ ਮਾਈਕਰੋਵੇਵ ਜਿਹੜਾ ਹੈਗਾ ਉਹ ਸਾਫ਼ ਹੋ ਗਿਆ ਤੇ ਨਾਲ ਹੀ ਡਿਸਇਨਫੈਕਟ ਵੀ ਹੋ ਗਿਆ, ਠੀਕ ਹੈ। ਵੈਸੇ ਤਾਂ ਡਿਸਇਨਫੈਕਟ ਇਹ ਆਪਣੀ ਰੇਜ਼ ਦੇ ਨਾਲ ਹੀ ਹੋ ਜਾਂਦਾ, ਬਟ ਫਿਰ ਵੀ ਇੱਕ ਵਾਰੀ ਇਹਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਆ ਲਓ ਜੀ, ਇਹਨੂੰ ਆਪਾਂ ਰੱਖ ਕੇ ਤੇ ਇਹ ਫਿਟਿੰਗ ਕਰ ਦੇਣੀ ਹੈ, ਠੀਕ ਹੈ। ਲਓ ਜੀ, ਸਾਡਾ ਇਹ ਕੰਮ ਹੋ ਗਿਆ ਅੰਦਰਲੀ ਸਫਾਈ ਦਾ, ਠੀਕ ਹੈ। ਬਾਹਰੋਂ ਜਦੋਂ ਤੁਸੀਂ ਸਾਫ਼ ਕਰਨਾ ਹੈ, ਉਹ ਤੁਹਾਨੂੰ ਤੁਸੀਂ ਨਾਰਮਲ ਜਿਹੜਾ ਗਿੱਲਾ ਕੱਪੜਾ ਉਹਦੇ ਨਾਲ ਵੀ ਕਰ ਸਕਦੇ ਹੋ, ਹਨਾ, ਹਲਕਾ ਜਿਹਾ ਸਲਾਬਾ ਕਰਕੇ। ਤੇ ਬਾਹਰੋਂ ਇੰਨਾ ਗੰਦਾ ਹੁੰਦਾ ਵੀ ਨਹੀਂ ਹੁੰਦਾ, ਮਿੱਟੀ ਹੋਈ ਹੁੰਦੀ ਹੈ ਬਾਹਰ ਤਾਂ, ਉਹਦੇ ਵਾਸਤੇ ਤੁਸੀਂ ਇਹੀ ਕੱਪੜਾ ਜਿਹੜਾ ਉਹ ਮਾਰ ਦੇਣਾ ਉੱਤੇ। ਲਓ ਜੀ, ਤੇ ਇਹਦੇ ਉੱਪਰ ਨਾ ਕੱਪੜਾ ਨਹੀਂ ਵਿਛਾਉਣਾ ਕਦੇ ਵੀ ਮਾਈਕਰੋਵੇਵ ਦੇ ਉੱਤੇ, ਕਿਉਂਕਿ ਮਾਈਕਰੋਵੇਵ ਦੇ ਜਿਹੜੀਆਂ ਵਿੱਚੋਂ ਇਹਦੀ ਹੀਟ ਨਿਕਲਣੀ ਹੁੰਦੀ ਹੈ ਨਾ, ਜੇ ਤੁਹਾਡਾ ਮਾਡਲ ਵੀ ਐਵੇਂ ਦਾ ਹੀ ਹੈ ਜਿਵੇਂ ਦਾ ਮੇਰਾ, ਤਾਂ ਇੱਥੇ ਇਹਦੇ ਹੋਲਸ ਜਿਹੇ ਹੁੰਦੇ ਨੇ ਜਿਹਦੇ ਵਿੱਚੋਂ ਉਹ ਗਰਮ ਹਵਾ ਬਾਹਰ ਕੱਢਦਾ। ਸੋ ਇਸ ਕਰਕੇ ਇਹਨੂੰ ਉੱਪਰੋਂ ਕਵਰ ਨਹੀਂ ਕਰਨਾ ਆਪਾਂ। ਇਹਦੀਆਂ ਮੈਂ ਇਹਦੀ ਗ੍ਰਿਲਸ ਹੀ ਰੱਖੀਆਂ ਹੋਈਆਂ ਉੱਪਰ, ਹੋਰ ਕੁਝ ਨਹੀਂ ਰੱਖਿਆ ਹੋਇਆ ਉੱਪਰੋਂ, ਬਿਲਕੁਲ ਨੀਟ ਐਂਡ ਕਲੀਨ ਹੀ ਰੱਖਣਾ ਇਹਨੂੰ। ਸੋ ਇਹ ਸੀ ਇੰਨਾ ਕੁ ਪ੍ਰੋਸੈਸ ਤੇ ਮਾਈਕਰੋਵੇਵ ਦੇ ਕਿਹੜੇ ਕਿਹੜੇ ਕੰਮਾਂ ਲਈ ਯੂਜ਼ ਕਰ ਸਕਦੇ ਹਾਂ ਅਸੀਂ, ਇਹਦੀ ਮੈਂ ਤੁਹਾਨੂੰ ਡਿਟੇਲਡ ਵੀਡੀਓ ਦਊਂਗੀ। ਮਾਈਕਰੋਵੇਵ ਬਹੁਤ ਹੀ ਯੂਜ਼ਫੁਲ ਚੀਜ਼ ਹੈ, ਖਾਸ ਕਰਕੇ ਜੇ ਤੁਹਾਡੇ ਘਰ 'ਚ ਬਜ਼ੁਰਗ ਜਾਂ ਬੱਚੇ ਨੇ, ਠੀਕ ਹੈ। ਸੋ ਉਹਦੀ ਮੈਂ ਤੁਹਾਨੂੰ ਇੱਕ ਡਿਟੇਲਡ ਵੀਡੀਓ ਦਊਂਗੀ ਕਿ ਇਹ 'ਚ ਅਸੀਂ ਕੀ ਕੀ ਬਣਾ ਸਕਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਬਣਾ ਸਕਦੇ ਹਾਂ ਅਸੀਂ ਇਹਦੇ 'ਚ, ਤੇ ਉਹ ਵੀ ਉਹ ਜਿਹੜੀਆਂ ਸਾਨੂੰ ਅਕਸਰ ਹੀ ਜ਼ਰੂਰਤ ਪੈਂਦੀ ਰਹਿੰਦੀ ਹੈ। ਸੋ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਅਗਰ ਤੁਸੀਂ ਮੇਰੇ ਤੋਂ ਕਿਸੇ ਹੋਰ ਤਰੀਕੇ ਨਾਲ ਕਰਦੇ ਹੋ ਜਿਹੜਾ ਮੈਨੂੰ ਨਹੀਂ ਆਉਂਦਾ, ਜਾਂ ਮੈਂ ਮੇਰਾ ਇਹ ਨਾਰਮਲ ਪ੍ਰੋਸੈਸ ਹੈ, ਜਿਹੜਾ ਤੁਸੀਂ ਕਿਸੇ ਹੋਰ ਤਰੀਕੇ ਨਾਲ ਕਰਦੇ ਹੋ, ਤਾਂ ਉਹ ਵੀ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਜਦੋਂ ਆਪਾਂ ਇਹਨੂੰ ਇੱਕ ਵਾਰੀ ਸਾਫ਼ ਕਰ ਲਿਆ ਹੈ ਨਾ, ਤੇ ਉਸ ਤੋਂ ਬਾਅਦ ਅਗਰ ਤੁਹਾਨੂੰ ਇਹ ਵਹਿਮ ਹੋਵੇ ਕਿ ਇਹਦੇ ਐਸਿਡਿਕ ਲੱਗ ਗਏ, ਵੈਸੇ ਤਾਂ ਉਹ ਨਿਕਲ ਗਏ, ਤਾਂ ਤੁਸੀਂ ਇਸੇ ਕੱਪੜੇ ਨੂੰ ਥੋੜ੍ਹਾ ਜਿਹਾ ਸਲਾਬਾ ਕਰਕੇ, ਹਲਕਾ ਜਿਹਾ ਨਿਚੋੜ ਕੇ ਚੰਗੀ ਤਰ੍ਹਾਂ ਇੱਕ ਵਾਰੀ ਤੁਸੀਂ ਪਾਣੀ ਨਾਲ ਵੀ ਕਰ ਸਕਦੇ ਹੋ। ਪਰ ਮੈਂ ਨਹੀਂ ਕਦੇ ਕੀਤਾ, ਮੈਂ ਬਹੁਤ ਦੇਰ ਤੋਂ ਯੂਜ਼ ਕਰਦੀ ਹਾਂ ਤੇ ਇੱਦਾਂ ਹੀ ਯੂਜ਼ ਕਰ ਰਹੀ ਹਾਂ ਇਹਨੂੰ। ਸੋ ਤੁਸੀਂ ਆਪਣੀ ਰਾਏ ਜ਼ਰੂਰ ਸ਼ੇਅਰ ਕਰਿਓ ਮੇਰੇ ਨਾਲ ਕਿ ਤੁਹਾਡਾ ਮਾਈਕਰੋਵੇਵ ਤੁਸੀਂ ਕਿਵੇਂ ਸਾਫ਼ ਕਰਦੇ ਹੋ, ਤੇ ਜੇ ਇਸੇ ਤਰੀਕੇ ਨਾਲ ਕਰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਕਿਉਂਕਿ ਛੋਟੀਆਂ ਛੋਟੀਆਂ ਟਿਪਸ ਸਾਡੇ ਸਾਰਿਆਂ ਲਈ ਲਾਈਫ ਨੂੰ ਬੜਾ ਈਜ਼ੀ ਜਿਹਾ ਕਰ ਦਿੰਦੀਆਂ ਨੇ। ਸੋ ਮਿਲਾਂਗੇ ਅਗਲੀ ਵੀਡੀਓ 'ਚ ਕਿਸੇ ਨਵੇਂ ਟੌਪਿਕ ਦੇ ਨਾਲ। ਤਦ ਤੱਕ Enjoy ਕਰਦੇ ਰਹੋ, ਇੱਕੋ ਹੀ ਲਾਈਫ ਹੈ, ਨਿੱਕੀਆਂ ਨਿੱਕੀਆਂ ਗੱਲਾਂ ਨਾਲ ਅਸੀਂ ਅਸੀਂ ਇਸ ਨੂੰ ਸੌਖੀ ਵੀ ਰੱਖਣਾ ਤੇ Enjoy ਵੀ ਕਰਦੇ ਰਹਿਣਾ। ਸਤਿ ਸ਼੍ਰੀ ਅਕਾਲ।